ਕਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ ਇੱਥੇ ਦੇ?
ਹਾਲਾਤ ਤਾਂ ਦੇਖੋ ਬੱਤਰ ਦੇ ਬੱਤਰ ਕਰਤੇ ਜੀ ਇਹਨਾਂ ਨੇ ਸਾਰੇ ਜੀ।
ਕਿੱਦਾਂ ਦੀ ਸਮੈਲ ਆ ਰਹੀ ਹੈ?
ਬਹੁਤ ਗੰਦੀ, ਇੱਥੇ ਤਾਂ ਖੜਿਆ ਨਹੀਂ ਜਾਂਦਾ ਜੀ, ਇਹ ਤਾਂ ਦੁਕਾਨ ਤੇ ਮਜਬੂਰੀ ਆ, ਆਉਣਾ ਪੈ ਰਿਹਾ ਸਰ।
ਅੱਛਾ, ਸਿਟੀ ਲੱਗ ਰਹੀ ਹੈ ਹੁਣ ਸਾਰੀ ਡਿਵੈਲਪ ਹੋ ਰਹੀ ਹੈ ਸਿਟੀ?
ਬਹੁਤ ਬੇਕਾਰ ਸਿਟੀ ਲੱਗਦੀ ਆ, ਪੂਰੇ ਪੰਜਾਬ 'ਚ ਨਹੀਂ ਹੋਣੀ ਇੱਦਾਂ ਦੀ ਤਾਂ।
ਫਿਰ ਵੀ ਹਾਲਾਤ ਕਿਸ ਤਰ੍ਹਾਂ ਨੇ ਰੋਡ ਦੇ?
ਇਹ ਚਿੱਕੜ ਹੀ ਦੇਖ ਲਓ ਤੁਹਾਡੇ ਸਾਹਮਣੇ ਤਾਂ।
ਜਾਣ ਦਾ ਰਸਤਾ ਹੈਗਾ?
ਨਹੀਂ ਹੈਗਾ, ਬੰਦ ਆ।
ਤੇ ਕਿਸ ਤਰ੍ਹਾਂ ਸਮਾਰਟ ਸਿਟੀ ਹੈ?
ਤੁਹਾਡੇ ਸਾਹਮਣੇ ਹੀ ਆ ਯਾਰ, ਰੱਬ ਰਾਖਾ ਹੀ ਆ ਭਰਾਵਾ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ Ludhiana ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ ਵਾ। ਪਰ ਮੈਂ ਤੁਹਾਨੂੰ ਅੱਜ ਸਮਾਰਟ ਸਿਟੀ ਦੇ ਹਾਲਾਤ ਦਿਖਾਵਾਂਗਾ ਕਿ 3.5 ਸਾਲਾਂ ਦੇ ਵਿੱਚ ਕੀ ਸੁਧਾਰ ਲਿਆਂਦਾ ਗਿਆ Ludhiana ਦੇ ਵਿੱਚ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਕੋਈ ਹਾਲਾਤ ਜਿਹੜੇ ਕੀ ਹੈ ਸਹੀ ਨਹੀਂ ਹੋਏ। ਮੇਰੇ ਜਿੱਥੇ ਮੈਂ ਖੜਾ ਵਾਂ, ਇੱਕ ਪਾਸੇ ਉਧਰਲਾ ਨਾਲਾ ਵਗਦਾ ਵਾ, ਇੱਕ ਪਾਸੇ ਇੱਧਰ ਨਾਲਾ ਵਗਦਾ ਵਾ। ਹਾਲਾਤ ਖਸਤਾ ਨੇ। ਸਮਾਰਟ ਸਿਟੀ ਕਹਿਲਾਇਆ ਜਾਂਦਾ ਵਾ। ਸਮਾਰਟ ਸਿਟੀ ਦੇ ਤੁਹਾਨੂੰ ਅੱਜ ਦਰਸ਼ਨ ਵੀ ਕਰਾਵਾਂਗੇ ਕਿ ਕਿੰਨੀ ਕੁ ਜ਼ਿਆਦਾ ਡਿਵੈਲਪਮੈਂਟ ਇੱਥੇ ਹੋਈ ਹੈ। ਦਾਅਵੇ ਕੀਤੇ ਗਏ ਸੀਗੇ 3 ਮਹੀਨੇ ਦੇ ਵਿੱਚ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ, ਪਰ ਦਾਅਵੇ ਕਿਤੇ ਨਾ ਕਿਤੇ ਝੂਠੇ ਦਿਖਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੌਨਸੂਨ ਦੇ ਦੌਰਾਨ ਬਰਸਾਤ ਇੱਕ ਦਿਨ ਹੀ ਪਈ ਹੈ ਤੇ ਗਾਰਾ ਅਤੇ ਗੰਦਾ ਪਾਣੀ ਨਾਲੇ ਦਾ ਕਿਸ ਤਰ੍ਹਾਂ ਬਾਹਰ ਆ ਗਿਆ ਵਾ। ਹਾਲਾਂਕਿ ਇਹ ਦੁਪਹਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਸਵੇਰੇ ਤਸਵੀਰਾਂ ਜਿਹੜੀਆਂ ਸੀਗੀਆਂ ਉਹ ਕਾਫੀ ਖਰਾਬ ਤਸਵੀਰਾਂ ਸੀਗੀਆਂ, ਕਾਫੀ ਪਾਣੀ ਓਵਰਫਲੋ ਹੋ ਗਿਆ ਸੀਗਾ ਇਸ ਨਾਲੇ 'ਚੋਂ। ਜੀਸੀਬੀ ਦੀ ਮਸ਼ੀਨਾਂ ਫਿਰ ਬੁਲਾਈਆਂ ਗਈਆਂ, ਉਸ ਦੇ ਦੌਰਾਨ ਪਾਣੀ ਦੇ ਵਿੱਚੋਂ ਜਿਹੜਾ ਗੰਦ ਸੀਗਾ ਉਹ ਕੱਢਿਆ ਗਿਆ। ਹਾਲਾਂਕਿ ਤੁਹਾਨੂੰ ਲੈਵਲ ਵੀ ਚੈੱਕ ਕਰਵਾਉਣਾ ਕਿ ਲੈਵਲ ਕਿੰਨਾ ਕੁ ਉੱਪਰ ਪਹੁੰਚ ਗਿਆ ਸੀਗਾ। ਸਮਾਰਟ ਸਿਟੀ ਦੇ ਹਾਲਾਤ ਤੁਹਾਨੂੰ ਦਰਸ਼ਨ ਕਰਾਏ ਹੈ। ਇਸ ਨੂੰ ਲੋਕ ਇੱਥੋਂ ਦੀ ਮੱਥਾ ਵੀ ਟੇਕ ਕੇ ਜਾਂਦੇ ਨੇ ਕਿ ਕਦੋਂ ਠੀਕ ਹੋਏਗਾ। ਹਾਲਾਂਕਿ ਕਾਫੀ ਲੋਕ ਇੱਥੇ ਭਗਵਾਨ ਤੋਂ ਪ੍ਰਾਰਥਨਾ ਵੀ ਕਰਦੇ ਨੇ ਕਿ ਸਾਡਾ Ludhiana ਦਾ ਸਮਾਰਟ ਸਿਟੀ ਜਲਦ ਤੋਂ ਜਲਦ ਠੀਕ ਹੋਵੇ, ਪਰ ਕਿਤੇ ਨਾ ਕਿਤੇ ਜਿਹੜੀਆਂ ਕਾਰਪੋਰੇਸ਼ਨ ਹੈ ਜਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਉਹ ਕਿਤੇ ਨਾ ਕਿਤੇ ਆਪਣੀਆਂ ਅੱਖਾਂ ਜਿਹੜੀਆਂ ਬੰਦ ਕਰਕੇ ਬੈਠੇ ਹੋਏ ਨੇ, ਅੱਖਾਂ ਤੇ ਕਾਲੀਆਂ ਪੱਟੀਆਂ ਬਣੀਆਂ ਹੋਈਆਂ ਨੇ। ਦੇਖ ਸਕਦੇ ਹੋ ਕਿ ਲੋਕਾਂ ਦਾ ਇੱਥੋਂ ਲੰਘਣਾ ਆਣਾ ਜਾਣਾ ਬੰਦ ਹੋਇਆ ਹੋਇਆ ਵਾ। ਸੜਕਾਂ ਤੇ ਗਲੀਆਂ ਦੇ ਵਿੱਚ ਪਾਣੀ ਖੜੇ ਹੋਏ ਨੇ। ਹਾਲਾਂਕਿ ਸਵੇਰ ਦੀ ਬਰਸਾਤ ਸੀਗੀ, ਸਵੇਰ ਦੀ ਬਰਸਾਤ ਹੁਣ ਤੋਂ 4 ਤੋਂ 5 ਘੰਟੇ ਹੋ ਗਏ ਨੇ ਬਰਸਾਤ ਖਤਮ ਹੋਈ ਨੂੰ, ਪਰ ਹਜੇ ਤੱਕ ਕੋਈ ਵੀ ਜਿਹੜਾ ਕਾਰਪੋਰੇਸ਼ਨ ਦਾ ਮੁਲਾਜ਼ਮ ਜਾਂ ਕਾਰਪੋਰੇਸ਼ਨ ਦੇ ਵੱਲੋਂ ਕੋਈ ਵੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਜਿਹੜਾ ਕਿ ਨਹੀਂ ਸੁੱਕਿਆ ਵਾ।
ਸੜਕਾਂ ਤੇ ਉਸ ਤਰ੍ਹਾਂ ਹੀ ਪਾਣੀ ਖੜਾ ਵਾ, ਸੜਕਾਂ ਦੇ ਉੱਤੇ ਉਸ ਤਰ੍ਹਾਂ ਹੀ ਲੋਕ ਉਸ ਪਾਣੀ, ਗੰਦੇ ਪਾਣੀ ਚੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ। ਲੋਕ, ਕਈ ਦੁਕਾਨਦਾਰ ਜਿਹੜੇ ਇੱਥੇ ਵਪਾਰੀ ਨੇ, ਉਹ ਕੰਮ ਤਾਂ ਕਰਨ ਆ ਰਹੇ ਨੇ, ਪਰ ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਲੱਡੂ ਹੈ ਭਾਜੀ।
ਲੱਡੂ ਜੀ, ਕਿਸ ਤਰ੍ਹਾਂ ਦੇ ਇੱਥੇ ਹਾਲਾਤ ਹੋਏ ਪਏ ਨੇ? ਸਮਾਰਟ ਸਿਟੀ ਦੇ ਦਰਸ਼ਨ ਅਸੀਂ ਕਰਾ ਰਹੇ ਹਾਂ ਲੋਕਾਂ ਨੂੰ ਕਿ ਕਿਸ ਤਰ੍ਹਾਂ ਦੀ ਸਮਾਰਟ ਸਿਟੀ ਹੋ ਰਹੀ ਹੈ।
ਇਹ ਤੁਹਾਡੇ ਸਾਹਮਣੇ ਹੈ ਜੀ Ludhiana ਜੀ, ਆਹ ਤੁਹਾਨੂੰ ਦੇਖ ਹੀ ਰਹੇ ਹਾਲਾਤ ਕਿੱਦਾਂ ਦੇ ਜੀ। ਤੇ ਲੋਕਾਂ ਦਾ ਕੰਮ ਕਰਦੇ ਨਹੀਂ ਪਈ। ਦੇਖੋ, ਲੋਕਾਂ ਨੂੰ ਵੀ ਸਾਹਮਣਾ ਕਰਨਾ ਪੈ ਰਿਹਾ, ਸਾਨੂੰ ਵੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ ਇੱਥੇ ਦੇ?
ਹਾਲਾਤ ਤਾਂ ਦੇਖੋ ਬੱਤਰ ਦੇ ਬੱਤਰ ਕਰਤੇ ਜੀ ਇਹਨਾਂ ਨੇ ਸਾਰੇ ਜੀ। ਤੇ ਪੰਜਾਬ ਦਾ ਦੇਖੋ ਹਾਲਾਤ ਕੀ ਕਰਤੇ। ਦੇਖੋ, ਕੋਈ ਆਏ ਸੀਗੇ ਸਵੇਰੇ, ਸਾਰੇ ਜਣੇ ਦੇਖ ਕੇ ਗਏ ਆ।
ਅੱਛਾ, ਬਸ ਦੇਖ ਕੇ ਗਏ ਨੇ?
ਹਾਂ, ਕਹਿੰਦੇ ਵੀ ਕਰ ਦਾਂਗੇ ਜੀ।
ਕਰ ਦਾਂਗੇ, ਠੀਕ ਹੈ। ਇਹ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਉਹ ਇੱਕ ਮਿੰਟ ਭਾਜੀ।
ਬਿਲਕੁਲ, ਇਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਹਾਲੇ ਬਾਈ ਜੀ ਬਿਜ਼ੀ ਨੇ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਖਸਤਾ ਹਾਲਾਤ ਨੇ, ਦਰਸ਼ਨ ਕਰਵਾ ਰਹੇ ਤੁਹਾਨੂੰ। ਸੁੰਦਰ ਦ੍ਰਿਸ਼ ਦੇਖ ਸਕਦੇ ਹੋ, ਸੁੰਦਰ ਦ੍ਰਿਸ਼ ਦੇਖ ਸਕਦੇ ਹੋ ਕਿ ਇਹੋ ਜਿਹਾ ਦ੍ਰਿਸ਼ ਕਤੇ ਕਿਤੇ ਨਹੀਂ ਮਿਲਣਾ ਲੁਧਿਆਣੇ ਦੇ ਵਿੱਚ ਕਿ ਕੀਚੜ ਪਿਆ ਹੋਇਆ ਵਾ। ਕਿੱਦਾਂ ਦਾ ਦ੍ਰਿਸ਼ ਹੈ?
ਬਹੁਤ ਬੇਕਾਰ ਆ ਜੀ।
ਨਹੀਂ, ਸੁੰਦਰ ਲੱਗ ਰਿਹਾ ਹੈ ਇੱਥੇ?
ਨਹੀਂ ਨਹੀਂ ਨਹੀਂ, ਬਹੁਤ ਬੇਕਾਰ ਲੱਗ ਰਿਹਾ ਸਰ।
ਅੱਛਾ, ਕਿੱਦਾਂ ਦੀ ਸਮੈਲ ਆ ਰਹੀ ਹੈ?
ਬਹੁਤ ਗੰਦੀ, ਇੱਥੇ ਤਾਂ ਖੜਿਆ ਨਹੀਂ ਜਾਂਦਾ ਜੀ, ਇਹ ਤਾਂ ਦੁਕਾਨ ਤੇ ਮਜਬੂਰੀ ਆ, ਆਉਣਾ ਪੈ ਰਿਹਾ ਸਰ।
ਅੱਛਾ।
ਹਾਂਜੀ।
ਸਮਾਰਟ ਸਿਟੀ ਲੱਗ ਰਹੀ ਹੈ ਹੁਣ ਸਾਰੀ, ਡਿਵੈਲਪ ਹੋ ਰਹੀ ਹੈ ਸਿਟੀ?
ਬਹੁਤ ਬੇਕਾਰ ਸਿਟੀ ਲੱਗਦੀ ਆ, ਪੂਰੇ ਪੰਜਾਬ 'ਚ ਨਹੀਂ ਹੋਣੀ ਇੱਦਾਂ ਦੀ ਤਾਂ।
ਹਾਂ, ਤੇ ਸਵੇਰ ਦੇ ਕੀ ਹਾਲਾਤ ਸੀਗੇ ਇੱਥੇ?
ਸਵੇਰੇ ਵੀ ਬਹੁਤ ਜ਼ਿਆਦਾ ਸੀਗਾ ਸਰ ਜੀ।
ਅੱਛਾ।
ਹਾਂਜੀ, ਲੰਘਣਾ ਵੜਨਾ ਸਾਰਾ ਬੰਦ ਕੀਤਾ ਹੋਇਆ ਜੀ। ਸਵੇਰੇ ਕੁਛ ਜ਼ਿਆਦਾ ਖਰਾਬ ਲੱਗ ਰਿਹਾ ਸੀ, ਪਾਣੀ ਉੱਪਰ ਤੱਕਰ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਸਰ ਜੀ ਇੱਥੇ ਹੀ ਰਹਿੰਦਾ ਜੀ, ਨਾਲ ਹੀ।
ਤੁਹਾਡੇ ਮਹੱਲੇ ਦੇ ਵਿੱਚ ਕੀ ਹਾਲਾਤ ਸੀਗੇ?
ਉਧਰ ਤਾਂ ਠੀਕ ਆ ਸਰ ਜੀ।
ਪਾਣੀ ਵਗੈਰਾ ਖੜਦਾ?
ਨਹੀਂ ਨਹੀਂ ਸਰ, ਮੈਂ ਥੋੜੀ ਦੂਰ ਹੀ ਰਹਿੰਦਾ ਜੀ ਇਹ ਮਹੱਲੇ ਤੋਂ। ਹਾਂਜੀ।
ਉੱਥੇ ਨਹੀਂ ਖੜਦਾ ਪਾਣੀ ਜ਼ਿਆਦਾ?
ਹਾਂਜੀ, ਉੱਥੇ ਨਹੀਂ ਖੜਦਾ ਜੀ।
ਠੀਕ ਹੈ। ਅੰਕਲ ਜੀ, ਕਿਸ ਤਰ੍ਹਾਂ ਹਾਲਾਤ ਨੇ?
ਹਾਲਾਤ ਤਾਂ ਜੀ ਇੱਧਰ ਖਰਾਬ ਹੀ ਨੇ। ਮੈਂ ਤਾਂ ਜਦ ਵੀ ਇੱਧਰ ਜਾਂਦਾ, ਖਰਾਬ ਹੀ ਮਿਲਦੇ ਨੇ।
ਖਰਾਬ ਹੀ ਨੇ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੋ ਗਈ ਅੰਕਲ ਤੁਹਾਡੀ?
ਮੇਰੀ ਹੋ ਗਈ ਜੀ 64 ਸਾਲ।
64 ਸਾਲ। 64 ਸਾਲ ਤੋਂ ਹੀ ਦਿਖਦੇ ਆ ਰਹੇ ਹੋ?
ਹਾਂਜੀ। ਮੈਂ ਤੇ ਮਤਲਬ ਹਰ ਸੀਜ਼ਨ ਇੱਧਰ ਜ਼ਿਆਦਾ ਜਾਂਦਾ ਵਾਂ, ਕੰਬਲ ਦਾ ਕੰਮ ਕਰਨੇ ਆ ਨਾ ਅਸੀਂ, ਤੇ ਉੱਧਰ ਵੀ ਕੰਬਲ ਵਾਲਾ ਵੀ ਪਟਿਆ ਹੈ, ਨਾਲਾ ਤਾਂ ਭਰਿਆ ਹੀ ਰਹਿੰਦਾ ਜ਼ਿਆਦਾਤਰ।
ਅੰਕਲ ਜੀ, 64 ਸਾਲਾਂ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ, 55 ਸਾਲ, 55 ਸਾਲ ਕਿਸ ਤਰ੍ਹਾਂ ਦੇ ਨਿਕਲੇ ਇੱਥੋਂ ਦੀ?
ਹਾਂਜੀ। ਬਹੁਤ ਗੰਦੇ ਨਿਕਲੇ ਜੀ।
ਏਦਾਂ ਹੀ ਨਿਕਲੇ?
ਹਾਂ ਹਾਂ, ਬਹੁਤ ਜ਼ਿਆਦਾ ਗੰਦੇ। ਹਾਂ।
ਤੇ ਸਮਾਰਟ ਸਿਟੀ ਕਿਹਾ ਜਾਂਦਾ, ਸਮਾਰਟ ਸਿਟੀ ਹੈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਇਹ ਇੱਧਰ ਨਹੀਂ ਹੈ।
ਅੱਛਾ, ਇੱਕ ਵਾਰੀ ਇੱਧਰ ਆਓ ਮਾੜਾ ਦੱਸੋ, ਤਸਵੀਰ ਬੜੀ ਸੋਹਣੀ ਲੱਗ ਰਹੀ ਹੈ ਇੱਥੇ ਦੀ।
ਤਸਵੀਰ ਸੋਹਣੀ ਲੱਗ ਰਹੀ ਕਿ ਖਰਾਬ ਲੱਗ ਰਹੀ ਹੈ?
ਤੁਸੀਂ ਦੱਸੋ।
ਬਹੁਤ ਖਰਾਬ ਲੱਗ ਰਹੀ ਜੀ।
ਖਰਾਬ ਲੱਗ ਰਹੀ ਹੈ?
ਹਾਂ, ਬਹੁਤ ਜੀ।
ਪਰ ਕਾਰਪੋਰੇਸ਼ਨ ਮੁਲਾਜ਼ਮ ਤੇ ਜਿਹੜੇ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਕਹੀ ਜਾਂਦਾ ਕਿ ਸੋਹਣਾ ਬਹੁਤ ਬਣਾਇਆ ਹੋਇਆ ਸੀ ਤੇ।
ਹਾਂ, ਤਾਂ ਫਿਰ ਉਹ ਤਾਂ ਸਾਹਮਣੇ ਨਜ਼ਰ ਆ ਰਿਹਾ ਜਿਹੜਾ ਸੋਹਣਾ ਬਣਿਆ ਹੈ। ਉਹ ਤਾਂ ਖਾਲੀ ਖਬਰਾਂ 'ਚ ਹੀ ਸੋਹਣਾ ਦੱਸਦੇ ਨੇ ਉਹ ਲੋਕ, ਮਗਰ ਹਕੀਕਤ ਵਿੱਚ ਸੋਹਣਾ ਨਹੀਂ ਹੈ।
ਹਕੀਕਤ ਲੀਪਾ ਪੋਤੀ।
ਨਹੀਂ ਜੀ ਨਹੀਂ। ਹਾਂ, ਇਹ 7-8 ਮਹੀਨੇ ਪਹਿਲਾਂ ਵੀ ਪੱਟਿਆ ਸੀਗਾ ਇਹਨਾਂ ਨੇ, ਫਿਰ ਉਹੀ ਪੋਜੀਸ਼ਨ ਹੋ ਗਈ ਹੈ।
ਫਿਰ ਉਹੀ ਕੁਛ।
ਜੀ।
ਠੀਕ ਹੈ।
ਹਾਂਜੀ।
ਤੋ ਬਿਲਕੁਲ ਲੋਕਾਂ ਦੇ ਵੱਲੋਂ ਕਾਫੀ ਰੋਸ ਜਤਾਇਆ ਜਾ ਰਿਹਾ ਹੈ, ਰੋਸ ਵੀ ਜਤਾਇਆ ਜਾ ਰਿਹਾ। ਤੁਹਾਨੂੰ ਖੂਬਸੂਰਤ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਲੋਕਾਂ ਵੱਲੋਂ ਕਿਹਾ ਜਾ ਰਿਹਾ ਖੂਬਸੂਰਤ ਤਸਵੀਰਾਂ ਨਹੀਂ ਹੈ, ਵੱਧ ਤੋਂ ਬਦਤਰ ਤਸਵੀਰਾਂ ਜਿਹੜੀ ਕਿ ਤੁਹਾਨੂੰ ਦਿਖਾ ਰਹੇ ਹਾਂ। Ludhiana ਦਾ ਸਿਟੀ ਸਮਾਰਟ ਸਿਟੀ ਲੁਧਿਆਣਾ ਕਿਹਾ ਜਾਂਦਾ, ਵਪਾਰੀਆਂ ਦਾ ਹੱਬ ਕਿਹਾ ਜਾਂਦਾ। ਵਪਾਰੀ ਇੱਥੋਂ ਅੱਗੇ ਜਾ ਕੇ ਅੱਗੇ ਫੈਕਟਰੀਆਂ ਸ਼ੁਰੂ ਹੋ ਜਾਂਦੀਆਂ ਨੇ। ਫੈਕਟਰੀ ਦੇ ਦੌਰਾਨ ਇੱਥੇ ਲੋਕਾਂ ਵਪਾਰੀਆਂ ਨੇ ਆਪਣੇ ਫੈਕਟਰੀ 'ਤੇ ਜਾਣਾ ਹੁੰਦਾ ਵਾ, ਕੰਮਾਂ ਕਾਰਾਂ ਕਰਨੇ ਹੁੰਦੇ, ਇੱਥੋਂ ਲੇਬਰ ਹਮੇਸ਼ਾ ਲੰਘਦੀ ਰਹਿੰਦੀ ਹੈ। ਤੇ ਉੱਥੇ ਹੀ ਇੱਥੇ ਪ੍ਰੋਜੈਕਟ ਵੀ ਜਿਹੜੇ ਕਿ ਇੱਕ ਕਿਹਾ ਗਿਆ ਸੀ ਪਿਛਲੇ ਸਮੇਂ ਦੇ ਵਿੱਚ, ਤੁਹਾਨੂੰ ਖਬਰ ਵੀ ਨਸ਼ਰ ਕਰਾਈ ਸੀ ਕਿ 3 ਮਹੀਨਿਆਂ ਜਿਹੜੇ ਕਿ ਸਮਾਂ ਜਿਹੜੇ ਕਿ ਕਾਰਪੋਰੇਸ਼ਨ ਦੇ ਵੱਲੋਂ ਲਿੱਤਾ ਗਿਆ ਸੀਗਾ, ਪਰ ਕਿਤੇ ਨਾ ਕਿਤੇ ਉਹ ਸਮਾਂ ਵੀ ਜਿਹੜੇ ਕੀ ਆ ਅੱਗੇ ਵੱਧਦਾ ਹੋਇਆ ਨਜ਼ਰ ਆਉਂਦਾ ਪਿਆ ਵਾ। ਦੇਖ ਸਕਦੇ ਹੋ Ludhiana ਦੇ ਸਮਾਰਟ ਸਿਟੀ ਦੇ ਹਾਲਾਤ ਨੇ। ਹਾਲਾਂਕਿ ਜੂਨ ਦੇ ਵਿੱਚ ਇਹ ਹਾਲਾਤ ਨੇ ਤੇ ਜੁਲਾਈ ਦੇ ਵਿੱਚ ਕੀ ਹਾਲਾਤ ਹੋਣਗੇ? ਲੱਗਦਾ ਕਿ ਜਿਵੇਂ ਦਿੱਲੀ ਦੇ ਵਿੱਚ ਸਮੁੰਦਰ ਲੇਕ ਸਮੁੰਦਰ ਬਣਦੇ ਹੁੰਦੇ ਸੀਗੇ ਤੇ ਹੁਣ ਪੰਜਾਬ ਦੇ Ludhiana ਦੇ ਵਿੱਚ ਵੀ ਇਦਾਂ ਹੀ ਸਮੁੰਦਰ ਬਣੇ ਰਹਿਣਗੇ। ਇਹ ਬੜਾ ਵੱਡਾ ਸਵਾਲ ਇੱਥੇ ਖੜਾ ਹੁੰਦਾ ਆ ਨਜ਼ਰ ਆ ਰਿਹਾ ਵਾ। ਹੁਣ ਦੇਖਣਾ ਹੈਗਾ ਕਿ ਕਾਰਪੋਰੇਸ਼ਨ ਦੇ ਮੁਲਾਜ਼ਮ ਕਿੰਨੀ ਕੁ ਜਲਦ ਇਸ ਨੂੰ ਠੀਕ ਕਰਨਗੇ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ। ਇੰਨੇ ਸਾਲ ਹੋ ਗਏ ਇੱਥੇ ਲੋਕਾਂ ਨੂੰ ਵਸਦੇ ਹੋਏ, ਪਰ ਹਾਲਾਤ ਇਹੋ ਜਿਹੇ ਉੱਥੇ ਉੱਥੇ ਦੇ ਉੱਥੇ ਹੀ ਖੜੇ ਨੇ। ਦੇਖ ਸਕਦੇ ਹੋ, ਮੈਂ ਤੁਹਾਨੂੰ ਪਿੱਛੇ ਦੀ ਤਸਵੀਰ ਤੁਹਾਨੂੰ ਦਿਖਾ ਦਿੰਦਾ। ਓਵਰਫਲੋ ਦੇ ਨਾਲੇ ਦੇ ਕਾਰਨ ਗੰਦਾ ਪਾਣੀ ਦੇਖ ਸਕਦੇ ਹੋ, ਕਾਲਾ ਪਾਣੀ ਜਿਹੜਾ ਗਲੀਆਂ ਦੇ ਵਿੱਚ ਖੜ ਗਿਆ, ਉਹ ਦੇਖ ਸਕਦੇ ਹੋ। ਘਰ ਦੇ ਬਾਹਰ ਬੈਠੇ ਵਿਅਕਤੀ ਦੇ ਵੱਲੋਂ ਆਪ ਵਾਈਪਰ ਜਿਹੜਾ ਮਾਰਿਆ ਜਾ ਰਿਹਾ ਵਾ ਕਿ ਪਾਣੀ ਇੱਥੋਂ ਅੱਗੇ ਲੰਘ ਜਾਵੇ। ਕਾਲਾ ਪਾਣੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਲੀਆਂ ਤੇ ਮੰਡਰਾ ਰਿਹਾ ਵਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕਾਂ ਦਾ ਆਣਾ ਜਾਣਾ ਇੱਥੋਂ ਲੰਘਣਾ ਔਖਾ ਹੋਇਆ ਹੋਇਆ ਵਾ। ਦੇਖ ਸਕਦੇ ਹੋ ਕਾਰਪੋਰੇਸ਼ਨ ਦੇ ਜਿਹੜੇ ਹੁਣ ਮੁਲਾਜ਼ਮ ਨੇ ਹੁਣ ਇੱਥੇ ਪਹੁੰਚੇ ਨੇ, ਆਪਣੀਆਂ ਸਾਫ ਸਫਾਈਆਂ ਕਰ ਰਹੇ ਨੇ। ਇੱਥੇ ਲੋਕਾਂ ਦਾ ਲੰਘਣਾ ਜਿਹੜਾ ਇੱਥੇ ਔਖਾ ਹੋਇਆ ਹੋਇਆ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਪਾਣੀ ਖੜਾ ਕਾਲਾ?
ਪਾਣੀ ਖੜਾ ਭਾਜੀ, ਗੰਦ ਪਿਆ ਪਿਆ ਵਾ, ਸੈੱਟ ਕਰਾਓ।
ਹਾਂ,
ਪੂਰਾ ਮਹੱਲਾ ਖਰਾ ਗੰਦ ਨਾਲ ਭਰਿਆ ਪਿਆ।
ਤੇ ਕੋਈ ਸੁਵਿਧਾ ਹੈਗੀ ਅੱਗੇ ਜਾਣ ਦੀ? ਕੋਈ ਲੱਗਦੀ ਹੈ ਸ਼ੰਕਾ ਜਾਣ ਦੀ?
ਨਹੀਂ, ਗੰਦ ਨਾਲ ਹੀ ਭਰਿਆ ਪਿਆ, ਬਹੁਤ ਦਿੱਕਤ ਆ, ਪੂਰਾ ਮਹੱਲਾ ਪਰੇਸ਼ਾਨ ਆ।
ਕੋਈ ਦਿੱਕਤ ਨਹੀਂ ਹੋ ਕਿ ਬਿਮਾਰੀਆਂ ਦੀ ਲੱਗ ਸਕਦੀ ਹੈ, ਬਿਮਾਰੀ ਲੱਗ ਸਕਦੀ ਹੈ?
101% ਭਾਜੀ ਯਾਰ, ਕਿਉਂ ਨਹੀਂ ਲੱਗ ਸਕਦੀ ਬਿਮਾਰੀਆਂ?
ਕਹਿੰਦੇ ਸਮਾਰਟ ਸਿਟੀ ਕਿਹਾ ਜਾਂਦਾ ਲੁਧਿਆਣੇ ਨੂੰ, ਕਿੱਥੇ ਹੈ ਸਮਾਰਟ ਸਿਟੀ?
ਯਾਰ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਹੀ ਆ, ਇਹੀ ਆ ਬਸ ਸਮਾਰਟ ਸਿਟੀ।
ਸਮਾਰਟ ਸਿਟੀ ਹੈ ਕਿਤੇ? ਅੱਛਾ, ਇਹੀ ਸਮਾਰਟ ਸਿਟੀ ਹੈ, ਠੀਕ ਹੈ।
ਹੂੰ ਹੂੰ।
ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹੀ ਹੈ ਸਾਡੇ ਲਈ ਸਮਾਰਟ ਸਿਟੀ। ਹਾਲਾਂਕਿ ਬਿਮਾਰੀਆਂ ਕਾਫੀ ਲੱਗਦੀਆਂ ਨੇ, ਇਸ ਦੇ ਕਾਰਨ ਦੇਖ ਸਕਦੇ ਹੋ ਕਿ ਲੋਕ ਕਿੰਨੇ ਤੰਗ ਪਰੇਸ਼ਾਨ ਨੇ। ਇਹ ਇੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਫਾਈ ਜ਼ਰੂਰ ਕੀਤੀ ਜਾ ਰਹੀ ਹੈ, ਪਰ ਪਹਿਲੇ ਕਿਉਂ ਨਹੀਂ ਧਿਆਨ ਰੱਖਿਆ ਗਿਆ? ਪਹਿਲੇ ਕਿਉਂ ਨਹੀਂ ਸੀਵਰੇਜ ਖੋਲੇ ਗਏ? ਬਾਈ ਜੀ, ਕੀ ਹਾਲਾਤ ਨੇ?
ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਬਾਈ। ਜਗ੍ਹਾ ਸਾਰੇ ਖਰਾਬ ਹੋਏ ਨਹੀਂ, ਬੈੱਡ ਬੁੱਡ ਸਾਰੇ ਖਰਾਬ, ਅੱਗੇ ਵੀ ਪਹਿਲਾਂ ਖਰਾਬ ਹੋਏ, ਹੁਣ ਵੀ ਖਰਾਬ ਹੋ ਰਹੇ ਆ। ਫਾਇਦਾ ਕੀ ਹੁੰਦਾ? ਇਹ ਤਾਂ ਵਿਚਾਰੇ ਕਰਮਚਾਰੀ ਹੈ, ਇਹ ਤੇ ਕਰਦੇ ਵੇ ਕੰਮ ਔਰ ਇਹ ਆਪਣਾ ਕੰਮ ਕਰਦੇ ਵੇ ਆ, ਗੱਲ ਹੋਰ ਕੁਛ ਨਹੀਂ ਹੈ। ਇਹ ਹਾਂ ਹੱਲ ਕਰੋ, ਟੋਕਾ ਮਹੱਲਾ ਭਾਜੀ, ਪਹਿਲਾਂ ਵੀ ਇੰਨਾ ਪਾਣੀ ਖੜਿਆ ਹੋਇਆ ਭੈਣ ਜੀ, ਕੋਈ ਪੱਪੀ ਪ੍ਰੈਸ਼ਰ ਆਇਆ ਸੀ, ਉਹਨਾਂ ਦੇ ਵਿੱਚ ਵੀ ਵੜੇ ਆ, ਸਭ ਕੁਝ ਕੀਤਾ ਉਹਨਾਂ ਨੇ, ਲੇਕਿਨ ਹੁਣ ਵੀ ਹਿੱਲਾ ਕਰੋ ਨਾ ਕੋਈ।
ਕੋਈ ਹਿੱਲ ਨਹੀਂ ਹੋ ਰਿਹਾ।
ਹਿੱਲਾ ਕਰਦੇ ਪਏ ਹੁਣ ਭਾਜੀ, ਹੁਣ ਕੀ ਬਿਮਾਰੀ ਹੈ ਭਾਈ, ਬਿਮਾਰੀ ਪੈਣੀ ਹੈ, ਹੋਰ ਕੀ ਪੈਣਾ।
ਬਿਮਾਰੀ ਕਿਸ ਤਰ੍ਹਾਂ? ਛੋਟੇ ਛੋਟੇ ਬੱਚਿਆਂ ਦੇ ਪੈਰ ਦੇਖ ਸਕਦੇ ਹੋ, ਪੈਰ ਕਾਲਸ਼ ਦੇ ਨਾਲ ਭਰੇ ਨੇ। ਛੋਟੇ ਛੋਟੇ ਬੱਚਿਆਂ ਦੇ ਪੈਰ ਦੇਖ ਸਕਦੇ ਹੋ, ਕਾਲਸ਼ ਦੇ ਨਾਲ ਭਰ ਚੁੱਕੇ ਨੇ। ਗੰਦਗੀ ਦੇਖ ਸਕਦੇ ਹੋ, ਇਸ ਦੇ ਨਾਲ ਸੌ ਕੀ ਹਜ਼ਾਰਾਂ ਬਿਮਾਰੀਆਂ ਲੱਗਣ ਦਾ ਡਰ ਜਿਹੜਾ ਕੀ ਹੈ ਮੰਡਰਾ ਰਿਹਾ ਇਸ ਮਹੱਲੇ ਦੇ ਵਿੱਚ। ਹਾਲਾਂਕਿ ਸਮਾਰਟ ਸਿਟੀ ਲੁਧਿਆਣਾ ਕਿਹਾ ਜਾਂਦਾ ਹੈ, ਵੱਡੇ ਵੱਡੇ ਅਫਸਰ ਜਿਹੜੇ ਆ ਖਜ਼ਾਨਿਆਂ ਦੇ ਵਿੱਚੋਂ ਤਨਖਾਹਾਂ ਤਾਂ ਲੈ ਰਹੇ ਨੇ, ਪਰ ਡਿਊਟੀਆਂ ਜਿਹੜੀਆਂ ਬਾਖੂਬੀ ਦੇ ਨਾਲ ਨਹੀਂ ਨਿਭਾਈ ਜਾ ਰਹੀਆਂ ਨੇ। ਹਾਲਾਂਕਿ ਸਰਕਾਰੀ ਮਹਿਕਮੇ ਦੇ ਵਿੱਚ ਜੇਕਰ ਵੱਡੇ ਅਧਿਕਾਰੀ ਇੱਥੇ ਜਾਇਜ਼ਾ ਲੈਣ ਕੋਈ ਵੀ ਨਹੀਂ ਪਹੁੰਚਿਆ ਹੈਗਾ ਤੇ ਵਰਕਰਾਂ ਨੂੰ ਜਿਹੜੇ ਕੀ ਹੈ ਭੇਜਿਆ ਗਿਆ ਹੋਇਆ। ਦੇਖ ਸਕਦੇ ਹੋ ਕਿ ਸਫਾਈ ਹੋ ਹੀ ਨਹੀਂ ਰਹੀ ਹੈ, ਕਾਲਸ਼ ਦੂਰ ਹੋ ਹੀ ਨਹੀਂ ਰਹੀ ਹੈ। ਹਾਲਾਂਕਿ ਬਰਸਾਤ ਤਾਂ ਥੋੜੇ ਸਮੇਂ ਦੇ ਵਾਸਤੇ ਆਈ ਸੀਗੀ ਤੇ ਉਸ ਮਹੱਲੇ ਦੇ ਵਿੱਚ ਕਾਲਸ਼ ਦੇਖ ਸਕਦੇ ਹੋ, ਕਾਲੇ ਗੰਦਾ ਪਾਣੀ ਦੇਖ ਸਕਦੇ ਹੋ, ਕਿੰਨਾ ਕੁ ਗੰਦਾ ਪਾਣੀ ਇੱਥੇ ਜੰਮ ਕੇ ਇਕੱਠਾ ਹੋ ਗਿਆ ਹੋਇਆ ਵਾ। ਸੋ ਬਿਮਾਰੀਆਂ, ਹਜ਼ਾਰਾਂ ਬਿਮਾਰੀਆਂ ਜਿਹੜੀਆਂ ਲੱਗਣ ਦਾ ਡਰ ਇੱਥੇ ਮੰਡਰਾ ਰਿਹਾ ਵਾ। ਦੇਖ ਸਕਦੇ ਹੋ ਕਿ ਮਜਬੂਰੀ ਦੇ ਵਿੱਚ ਉਹ ਵਿਅਕਤੀ ਘਰੋਂ ਬਾਹਰ ਆਇਆ ਵਾ, ਕਿਤੇ ਸਮਾਨ ਲੈ ਕੇ ਜਾਣ ਦੇ ਲਈ ਜਾ ਰਿਹਾ ਵਾ। ਦੇਖ ਸਕਦੇ ਹੋ ਉਸ ਨੂੰ ਕਾਲੇ ਪਾਣੀ ਦਾ ਸਾਹਮਣਾ ਅਤੇ ਬਿਮਾਰੀਆਂ ਦਾ ਸਾਹਮਣਾ ਜਿਹੜੇ ਕੀ ਹੈ ਕਰਨਾ ਪੈ ਰਿਹਾ ਵਾ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇਖਦੇ ਹੋ ਸਫਾਈ ਨੂੰ, ਕਿਸ ਤਰ੍ਹਾਂ ਸਮਾਰਟ ਸਿਟੀ ਨੂੰ?
हमको नहीं हम बाहर के।
ਹੈ ਸਮਾਨ ਲੈਣੇ ਜਾ ਰਹੇ?
हाँ जी।
ਚਲੋ ਬਿਲਕੁਲ। ਭਾਈ ਜੀ, ਕਿੰਨੀ ਦੇਰ ਹੋ ਗਈ ਇੱਥੇ?
ਇੱਥੇ ਉਹ ਸਵੇਰ ਦੇ ਲੱਗੇ, ਸਵੇਰ ਦੇ ਲੱਗੇ ਹੋਏ ਵੀਰ, ਸਵੇਰ ਦੇ ਕੰਮ ਕਰਦੇ ਪਏ ਆ। ਸਵੇਰ ਦੇ ਪਾਣੀ ਨੂੰ ਤਾਂ ਖਰਾਬ ਹੋ ਰਿਹਾ ਵਾ, ਬਹੁਤ ਪਾਣੀ ਆ ਰਿਹਾ ਵਾ, ਬੜਾ ਗੰਦਾ ਕੰਮ ਹੋ ਰਿਹਾ ਵਾ। ਸਵੇਰ ਦੇ ਭੁੱਖੇ ਪਿਆਸੇ ਲੱਗੇ ਹੋਏ ਸੀ, ਸਫਾਈ ਕਰਦੇ ਪਏ ਆ। ਇਹ ਤਾਂ ਕੋਈ ਗੰਦ, ਬਹੁਤ ਗੰਦਾ ਹੋ ਰਿਹਾ ਕੰਮ ਇੱਥੇ, ਵਧੀਆ ਕੰਮ ਹੋ ਨਹੀਂ ਰਿਹਾ ਵਾ। ਪਿਛਲੇ ਸਾਲ ਵੀ ਇਹ ਹਾਲ ਸੀਗਾ, ਤੀਜੇ ਸਾਲ ਵੀ ਇਹ ਹਾਲ ਸੀਗਾ, ਕੋਈ ਗੱਲ ਨਹੀਂ ਹੈਗਾ। ਆਹ ਸਾਡਾ ਗੰਦ 'ਚ ਪੂਰਾ ਹਾਲ ਬਿਮਾਰ ਹੋ ਜਾਂਦੇ ਸੀ ਕੰਮ ਕਰਦੇ ਕਰਦੇ, ਸਫਾਈ ਵਾਲੇ ਅਸੀਂ ਕਰਮਚਾਰੀ ਕਰਦੇ ਕਰਦੇ ਕੰਮ ਅਸੀਂ ਬਿਮਾਰ ਹੋ ਜਾਂਦੇ ਆ।
ਠੀਕ ਹੈ ਜੀ। ਗੱਲਬਾਤ ਸੁਣੀ ਲੋਕਾਂ ਦੀ ਤੇ ਅਤੇ ਹਾਲਾਤ ਤੁਹਾਨੂੰ ਦਿਖਾਏ ਲੁਧਿਆਣਾ ਦੇ ਸਮਾਰਟ ਸਿਟੀ ਦੇ, ਲੁਧਿਆਣਾ ਮਹਾਨਗਰ ਦੇ। ਰਾਜਨੀਤਿਕ ਦਾਅਵੇ, ਰਾਜਨੀਤੀਆਂ ਬਹੁਤ ਹੁੰਦੀਆਂ ਨੇ। ਕਿਹਾ ਜਾ ਰਿਹਾ ਸੀਗਾ ਕਿ ਪਿਛਲੇ ਸਾਲਾਂ ਤੋਂ ਕਿ ਬੁੱਢਾ ਦਰਿਆ ਨਾਲੇ ਛਤੇ ਜਾਣਗੇ, ਨਾਲੇ ਨਾਲੇ ਅਤੇ ਬਿਮਾਰੀਆਂ ਤੋਂ ਮੁਕਤੀ ਮਿਲੇਗੀ। ਰਾਜਨੀਤੀਆਂ ਬਹੁਤ ਹੁੰਦੀਆਂ ਨੇ, ਪਰ ਰਾਜਨੀਤੀਆਂ ਦਾ ਕੀ ਫਾਇਦਾ ਜਦ ਲੋਕ ਹੀ ਨਹੀਂ ਰਹਿਣਗੇ ਇੱਥੇ। ਬਿਮਾਰੀਆਂ ਦੇ ਨਾਲ ਜੇ ਲੋਕਾਂ ਦੀ ਮੌਤ ਹੋ ਜਾਏਗੀ ਜਾਂ ਲੋਕ ਬਿਮਾਰ ਹੋਣਗੇ ਤੇ ਉੱਤੋਂ ਸੁਵਿਧਾ ਨਹੀਂ ਮਿਲਣੀ ਮੈਡੀਕਲ ਦੀ, ਤੇ ਬਿਮਾਰੀਆਂ ਵੀ ਨਹੀਂ ਹਟਣਗੀਆਂ, ਤੇ ਐਂਡ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀਆਂ ਸਾਹਮਣਾ ਤਾਂ ਕਰਨਾ ਹੀ ਪਊਗਾ। ਇਹਦੇ ਵਿੱਚ ਲੋਕ ਰਾਜਨੀਤੀ ਦੇ ਵਿੱਚ ਰਾਜਨੀਤੀ ਕੀ ਕਰੂਗੀ? ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਵੱਡੇ ਵੱਡੇ ਲੀਡਰਾਂ ਦੇ ਵੱਲੋਂ, ਵੱਡੀ ਵੱਡੀ ਲੀਡਰ ਪਾਰਟੀਆਂ ਦੇ ਵੱਲੋਂ, ਅਸੀਂ ਲੋਕਾਂ ਦੇ ਲਈ, ਇਹ ਸਾਡਾ ਲੋਕ ਪਰਿਵਾਰ ਨੇ, ਇਹ ਸਾਡਾ ਵਾਰਡ ਨੰਬਰ ਪਰਿਵਾਰ ਹੈ, ਮਹੱਲਾ ਮਹੱਲਾ ਸਾਡਾ ਪਰਿਵਾਰ ਆ, ਹਲਕਾ ਸਾਡਾ ਪਰਿਵਾਰ ਆ। ਜੇ ਪਰਿਵਾਰ ਇਸ ਵਕਤ ਮੁਸੀਬਤ ਹੈ ਤੇ ਕਿੱਥੇ ਨੇ ਰਾਜਨੀਤਿਕ ਲੀਡਰ, ਕਿੱਥੇ ਵਿਅਸਤ ਨੇ?